ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਆਲੂ ਤੇ ਫਲੀਆਂ ਦੀ ਸਬਜ਼ੀ, ਯਾਨੀ ਕਿ ਬੀਨਸ ਦੀ ਸਬਜ਼ੀ, ਠੀਕ ਹੈ ਜੀ। ਇਹਨੂੰ ਫਰਾਸਬੀਨ ਫਲੀ ਵੀ ਕਹਿ ਦਿੰਦੇ ਆ। ਸੋ ਸਬਜ਼ੀ ਦੇਖੋ ਜੀ ਕਿੰਨੀ ਪਿਆਰੀ ਤੇ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਤਰੀਕੇ ਨਾਲ ਬਣਾਈ ਹੈ ਸਬਜ਼ੀ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆਂ ਸਟਾਰਟ। ਤੇ ਲਓ ਜੀ, ਸਬਜ਼ੀ ਬਣਾਉਣ ਵਾਸਤੇ ਆਪਣੇ ਕੋਲ ਹੈਗੀਆਂ ਜੀ ਬੀਨਸ, ਠੀਕ ਹੈ ਜੀ, ਦੋ ਸੌ ਗ੍ਰਾਮ ਫਰਾਸਬੀਨ ਫਲੀ ਵੀ ਕਹਿ ਦਿੰਦੇ ਆ ਇਹਨੂੰ ਤੇ ਬੀਨਸ ਵੀ ਕਹਿ ਦਿੰਦੇ ਆ। ਤੇ ਉਸ ਤੋਂ ਬਾਅਦ ਆਪਣੇ ਕੋਲ ਚਾਰ ਪੀਸ ਆਲੂ ਦੇ ਜਿਹੜੇ ਕਿ ਮੈਂ ਛਿੱਲ ਕੇ ਰੱਖ ਲਿਆ, ਠੀਕ ਹੈ ਜੀ। ਤੇ ਇਹਨਾਂ ਦੀ ਕਰਾਂਗੇ ਆਪਾਂ ਕਟਿੰਗ। ਕਟਿੰਗ ਤੁਸੀਂ ਆਲੂ ਦੀ ਕਰਨੀ ਇਸ ਤਰੀਕੇ ਨਾਲ, ਠੀਕ ਹੈ ਜੀ। ਗੱਭੇ ਤੋਂ ਦੋ ਕਰਨੇ ਇਹਦੇ, ਫਿਰ ਇਸ ਤਰੀਕੇ ਨਾਲ ਕੱਟੂਗੇ ਤੇ ਫਿਰ ਇਸ ਤਰੀਕੇ ਨਾਲ, ਠੀਕ ਹੈ ਜੀ। ਸੋ ਇਸ ਤਰੀਕੇ ਦੇ ਆਪਾਂ ਨੇ ਜਿਹੜੇ ਆਲੂਆਂ ਦੇ ਕਿਊਬ ਆ ਜਿਹੜੇ ਉਹ ਕਰ ਲੈਣੇ ਆ, ਕਿਉਂਕਿ ਜਿੰਨੇ ਆਲੂ ਥੋੜ੍ਹੇ ਜਿਹੇ ਮੋਟੇ ਹੋਊਗੇ, ਸਬਜ਼ੀ ਉਨੀ ਥੋੜ੍ਹੀ ਜਿਹੀ ਵਧੀਆ ਲੱਗੂਗੀ, ਠੀਕ ਹੈ ਜੀ, ਬਣੀ ਹੋਈ। ਸੋ ਇਸ ਤਰੀਕੇ ਦੇ ਆਪਾਂ ਨੇ ਆਲੂ ਆ ਜਿਹੜੇ ਸਾਰੇ ਕੱਟ ਲੈਣੇ ਆ। ਆਲੂ ਆਪਣੇ ਕੱਟੇ ਗਏ ਜੀ, ਇਹਨਾਂ ਨੂੰ ਪਾਣੀ ਦੇ ਵਿੱਚ ਪਾ ਕੇ ਰੱਖ ਦਾਂਗੇ ਤਾਂ ਜੋ ਇਹ ਕਾਲੇ ਨਾ ਹੋਣ। ਤੇ ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਜਿਹੜੀਆਂ ਫਲੀਆਂ, ਜਿਹੜੀ ਫਰਾਸਬੀਨ ਫਲੀ ਹੈ, ਬੀਨਸ ਹੈ, ਸਭ ਤੋਂ ਪਹਿਲਾਂ ਆਪਾਂ ਇਹਦੇ ਸਿਰੇ ਕੱਟ ਕਰ ਲਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਸੋ ਜਿਹੜੀ ਆਹ ਚੀਜ਼ ਹੈ ਸਿਰੇ ਦੀ ਆਪਾਂ ਨੇ ਇਹ ਵੱਢਣੀ ਹੈ ਇਸ ਤਰੀਕੇ ਨਾਲ, ਤੇ ਇਧਰੋਂ ਵੀ ਡੰਡੀ ਵਾਲੀ ਸਾਈਡ ਤੋਂ ਵੀ, ਤੇ ਇਹਨਾਂ ਨੂੰ ਇਦਾਂ ਹੀ ਕਰਕੇ ਰੱਖ ਲਾਂਗੇ ਸਾਰੀਆਂ ਨੂੰ। ਤੇ ਲਓ ਜੀ, ਹੁਣ ਆਪਾਂ ਬੀਨਸ ਆ ਜਿਹੜੀਆਂ ਇਸ ਤਰੀਕੇ ਦੀਆਂ ਕੱਟ ਲਾਂਗੇ, ਠੀਕ ਹੈ ਜੀ। ਸੋ ਐਡੇ ਐਡੇ ਕੁ ਪੀਸ ਆਪਾਂ ਨੇ ਇਹਨਾਂ ਦੇ ਕਰ ਲੈਣੇ ਆ, ਤਿੰਨ ਤਿੰਨ ਚਾਰ ਫਲੀਆਂ ਫੜਨੀਆਂ ਹੱਥ 'ਚ, ਠੀਕ ਹੈ ਜੀ। ਸੋ ਇਸ ਤਰੀਕੇ ਦੀ ਜਿਹੜੀ ਕਟਿੰਗ ਆਪਾਂ ਨੇ ਫਲੀਆਂ ਦੀ ਕਰ ਲੈਣੀ ਆ ਸਾਰੀਆਂ ਦੀ। ਤੇ ਲਓ ਜੀ, ਫਲੀਆਂ ਵੀ ਆਪਣੀਆਂ ਕੱਟੀਆਂ ਗਈਆਂ ਬੀਨਸ। ਤੇ ਹੁਣ ਆਪਾਂ ਕਰਦੇ ਆ ਇੱਕ ਪਿਆਜ਼ ਦੀ ਕਟਿੰਗ, ਠੀਕ ਹੈ ਜੀ। ਇੱਕ ਪਿਆਜ਼ ਪਾਉਂਗੇ ਆਪਾਂ ਇਹਦੇ ਵਿੱਚ, ਤੁਸੀਂ ਦੋ ਵੀ ਪਾ ਸਕਦੇ ਹੋ। ਤੇ ਪਿਆਜ਼ ਨੂੰ ਜਿਹੜਾ ਥੋੜਾ ਚੌਪ ਕਰ ਲਵਾਂਗੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਪਿਆਜ਼ ਕਰਾਂਗੇ ਚੌਪ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਪਿਆਜ਼ ਆ ਜਿਹੜਾ ਆਪਾਂ ਬਰੀਕ ਬਰੀਕ ਚੌਪ ਕਰ ਲਾਂਗੇ। ਤੇ ਲਓ ਜੀ, ਪਿਆਜ਼ ਚੌਪ ਹੋ ਗਿਆ। ਤੇ ਮਿਕਸੀ ਦੇ ਜੱਗ 'ਚ ਦੋ ਟਮਾਟਰ ਪਾਵਾਂਗੇ, ਠੀਕ ਹੈ ਜੀ, ਲਾਲ ਦੋ ਟਮਾਟਰ ਪਾ ਲਾਂਗੇ।
ਤੇ ਮਿਰਚ ਪਾ ਲਾਂਗੇ ਟੇਸਟ ਅਕੋਰਡਿੰਗ, ਚਾਰ ਤੋਂ ਪੰਜ ਹਰੀਆਂ ਮਿਰਚਾਂ ਪਾ ਲਾਂਗੇ, ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਥੋੜਾ ਜਿਹਾ ਅਦਰਕ ਦਾ ਪੀਸ ਪਾ ਲਾਂਗੇ ਇਹਦੇ 'ਚ ਕੱਟ ਕੇ। ਤੇ ਲਓ ਜੀ, ਟਮਾਟਰ ਤੇ ਮਿਰਚਾਂ ਦਾ ਬਣਾ ਲਾਂਗੇ ਪੇਸਟ। ਤੇ ਹੁਣ ਇੱਕ ਕੜਾਹੀ ਦੇ ਵਿੱਚ ਰੱਖਾਂਗੇ ਗਰਮ ਪਾਣੀ ਤੇ ਇਹ ਪਾਣੀ ਦੇ ਵਿੱਚ ਪਾ ਦਾਂਗੇ ਆਪਾਂ ਆਪਣੀਆਂ ਫਲੀਆਂ, ਕਿਉਂਕਿ ਫਲੀਆਂ ਕਈ ਵਾਰ ਆਪਾਂ ਸਬਜ਼ੀ ਬਣਾਉਂਦੇ ਆ ਨਾ, ਤਾਂ ਸਬਜ਼ੀ ਬਣਦੇ ਬਣਦੇ ਇਹਦਾ ਜਿਹੜਾ ਕਲਰ ਹੈ ਉਹ ਕਾਲਾ ਹੋ ਜਾਂਦਾ, ਠੀਕ ਹੈ ਜੀ, ਕਿਉਂਕਿ ਜਦੋਂ ਇਹ ਪੱਕਦੀਆਂ ਏ ਉਸ ਕਰਕੇ ਕਾਲੀਆਂ ਹੋ ਜਾਂਦੀਆਂ ਏ। ਤੇ ਕਾਲੀਆਂ ਨਾ ਹੋਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਉਬਾਲ ਲੂੰਗੇ, ਕਿਉਂਕਿ ਇਹ ਆਲੂ ਦਾ ਜਿਹੜੇ ਆਪਾਂ ਨੇ ਮਸਾਲੇ ਦੇ ਵਿੱਚ ਭੁੰਨ ਲੈਣੇ ਆ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਨੇ ਉਬਾਲ ਲੈਣਾ। ਉਬਾਲ ਦੇ ਟਾਈਮ ਥੋੜਾ ਜਿਹਾ ਪਾ ਦੂੰਗੇ ਇਹਦੇ 'ਚ ਨਮਕ ਤੇ ਥੋੜੀ ਜਿਹੀ ਪਾ ਦੂੰਗੇ ਹਲਦੀ, ਠੀਕ ਹੈ ਜੀ, ਤਾਂ ਜੋ ਇਹਦਾ ਕਲਰ ਹੈ ਜਿਹੜਾ ਉਹ ਬਰਕਰਾਰ ਰਹੇ, ਕਲਰ ਨਾ ਖਰਾਬ ਹੋਵੇ। ਤੇ ਲਓ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਬਲਾਂਚ ਕਰ ਲੂੰਗੇ, ਯਾਨੀ ਉਬਾਲ ਲੂੰਗੇ। ਤੇ ਲਓ ਜੀ, ਜਦੋਂ ਫਲੀਆਂ ਆਪਣੀਆਂ ਅੱਧੀਆਂ ਕੁ ਪੱਕ ਜਾਣ, ਠੀਕ ਹੈ ਜੀ, ਫਿਰ ਆਪਾਂ ਇਹਨੂੰ ਨਿਚੋੜ ਨਿਚੋੜ ਕੇ ਇਦਾਂ ਦੀ ਜਾਲੀ ਨਾਲ ਕਿਸੇ ਬਰਤਨ 'ਚ ਕੱਢ ਲੂੰਗੇ, ਕਿਉਂਕਿ ਆਪਾਂ ਨੇ ਫੁੱਲ ਨਹੀਂ ਪਕਾਉਣੀਆਂ, ਇਹ ਜ਼ਿਆਦਾ ਪਕਾਉਂਗੇ ਫਿਰ ਸਬਜ਼ੀ ਮਾ ਘੁਲ ਜੂਗੀਆਂ, ਠੀਕ ਹੈ ਜੀ। ਅੱਧੀਆਂ ਤੋਂ ਥੋੜ੍ਹੀਆਂ ਜ਼ਿਆਦਾ ਪਕਾ ਲੈਣੀਆਂ, ਯਾਨੀ ਕਿ ਸੱਠ ਕੁ ਪਰਸੈਂਟ ਹੈ ਜਿਹੜੀਆਂ ਆਪਾਂ ਇਹਨਾਂ ਨੂੰ ਹੁਣ ਪਕਾ ਲਾਂਗੇ ਤੇ ਚਾਲੀ ਪਰਸੈਂਟ ਪਕਾਵਾਂਗੇ ਜਦੋਂ ਆਪਾਂ ਤੜਕਾ ਲਾਵਾਂਗੇ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਪਾਵਾਂਗੇ ਸਰਸੋਂ ਦਾ ਤੇਲ, ਥੋੜਾ ਜਿਹਾ ਪਾਵਾਂਗੇ ਜੀਰਾ। ਤੇ ਜਦੋਂ ਜੀਰਾ ਥੋੜਾ ਜਿਹਾ ਭੁੰਨਿਆ ਗਿਆ ਫਿਰ ਉਹਦੇ 'ਚ ਪਾ ਦਾਂਗੇ ਆਪਾਂ ਨੇ ਬਰੀਕ ਕੱਟਿਆ ਹੋਇਆ ਜਿਹੜਾ ਪਿਆਜ਼ ਦਾ ਇੱਕ, ਤੇ ਇਹਨੂੰ ਦੋ ਤਿੰਨ ਮਿੰਟ ਭੁੰਨੂਗੇ ਆਪਾਂ ਪੂਰੀ ਆਂਚ ਪਰ। ਤੇ ਪਿਆਜ਼ ਜਦੋਂ ਹਲਕੇ ਜਿਹੇ ਲਾਈਟ ਬਰਾਊਨ ਹੋ ਗਏ ਉਦੋਂ ਪਾ ਦਾਂਗੇ ਇਹਦੇ 'ਚ ਇੱਕ ਚਮਚ ਅਦਰਕ ਲਸਣ ਦਾ ਪੇਸਟ ਤੇ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਲਸਣ ਭੁੰਨਿਆ ਗਿਆ ਇੱਕ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਲਾਲ ਮਿਰਚ ਪਾ ਦਾਂਗੇ ਤੇ ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਠੀਕ ਹੈ ਜੀ। ਤੇ ਇਹਨੂੰ ਵੀ ਹਲਕਾ ਜਿਹਾ ਭੁੰਨਾਂਗੇ। ਜਦੋਂ ਆਪਾਂ ਨੇ ਇਹ ਹਲਕਾ ਜਿਹਾ ਭੁੰਨਣਾ ਹੈ, ਥੋੜਾ ਜਿਹਾ ਇਹਦੇ 'ਚ ਪਾਣੀ ਪਾ ਲਾਂਗੇ ਤਾਂ ਜੋ ਦੇਗੀ ਮਿਰਚ ਤੇ ਹਲਦੀ ਦਾ ਜਿਹੜਾ ਕਲਰ ਹੈ ਉਹ ਖਰਾਬ ਨਾ ਹੋਵੇ। ਤੇ ਇਹਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਇਹਦੇ 'ਚ ਜਿਹੜਾ ਆਪਾਂ ਨੇ ਮਿਰਚ, ਅਦਰਕ, ਟਮਾਟਰ ਦਾ ਪੇਸਟ ਬਣਾ ਕੇ ਰੱਖਿਆ ਤਾਂ ਉਹ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਤਿੰਨ ਤੋਂ ਚਾਰ ਮਿੰਟ ਪੂਰੀ ਆਂਚ ਪਰ ਫੇਰ ਪਕਾਵਾਂਗੇ। ਤੇ ਲਓ ਜੀ, ਜਦੋਂ ਮਸਾਲਾ ਆਪਣਾ ਚਾਰ ਤੋਂ ਪੰਜ ਮਿੰਟ ਭੁੰਨ ਗਿਆ ਫਿਰ ਆਪਾਂ ਇਹਦੇ 'ਚ ਪਾ ਦਾਂਗੇ ਆਲੂ ਜਿਹੜੇ ਕਿ ਆਪਾਂ ਨੇ ਕੱਟ ਕੇ ਰੱਖੇ ਤੇ ਤੇ ਨਾਲ ਇਹਦੇ 'ਚ ਐਡ ਕਰ ਦਾਂਗੇ ਨਮਕ ਡੇਢ ਚਮਚ, ਠੀਕ ਹੈ ਜੀ। ਤੇ ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਹੁਣ ਆਪਾਂ ਇਹਨੂੰ ਆਲੂਆਂ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਉਂਗੇ ਕਿਉਂਕਿ ਜਦੋਂ ਤੱਕ ਇਹ ਪੱਕ ਨਹੀਂ ਜਾਂਦਾ। ਤੇ ਤੁਸੀਂ ਇਹਨੂੰ ਢੱਕ ਕੇ ਵੀ ਪਕਾ ਸਕਦੇ ਹੋ, ਪਰ ਵਿੱਚ ਵਿੱਚ ਆਪਾਂ ਨੂੰ ਇਹ ਹਿਲਾਉਣੀ ਪੈਣੀ ਆ, ਕਿਉਂਕਿ ਜਿਹੜੇ ਮਤਲਬ ਆਲੂ ਆ ਦਾ ਮਸਾਲਾ ਆਪਣਾ ਥੱਲੇ ਵੀ ਨਾ ਲੱਗੇ, ਠੀਕ ਹੈ ਜੀ, ਕੜਾਹੀ ਦੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਢੱਕ ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਮੈਂ ਹਿਲਾਈ ਵੀ ਜਾਵਾਂਗੇ ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਆਲੂ ਆ ਜਿਹੜੇ ਆਪਣੇ ਅੱਧੇ ਕੁ ਪੱਕ ਚੁੱਕੇ ਆ, ਠੀਕ ਹੈ ਜੀ। ਤੇ ਪਕਾਏ ਇਹ ਮੈਂ ਮੀਡੀਅਮ ਸੇਕ ਪਰ, ਠੀਕ ਹੈ ਜੀ। ਜੇ ਤੇਜ਼ ਸੇਕ ਪਰ ਪਕਾਉਂਗੇ ਫਿਰ ਆਪਣਾ ਜਿਹੜਾ ਮਸਾਲਾ ਏ ਤੇ ਉਹ ਵੀ ਥੱਲੇ ਲੱਗ ਸਕਦਾ ਏ। ਤੇ ਜਦੋਂ ਆਪਣੇ ਆਲੂ ਅੱਧੇ ਕੁ ਪੱਕ ਜਾਵੇ, ਫਿਰ ਆਪਾਂ ਨੇ ਇਹਦੇ 'ਚ ਐਡ ਕਰ ਦੇਣੀ ਆ ਆਪਣੀ ਬੀਨਸ, ਯਾਨੀ ਕਿ ਫਲੀਆਂ, ਜਿਹੜੀਆਂ ਆਪਾਂ ਨੇ ਉਬਾਲ ਕੇ ਰੱਖੀਆਂ ਤੀਆਂ। ਤੇ ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਅੱਧਾ ਚਮਚ ਪੀਸਿਆ ਹੋਇਆ ਧਨੀਆ ਪਾਊਡਰ ਤੇ ਅੱਧੇ ਚਮਚ ਤੋਂ ਘੱਟ ਐਡ ਕਰਾਂਗੇ ਗਰਮ ਮਸਾਲਾ, ਠੀਕ ਹੈ ਜੀ। ਸਿਰਫ ਦੋ ਮਸਾਲੇ ਪਾਣੇ ਆ। ਤੇ ਆ ਜਿਹੜਾ ਗਰਮ ਮਸਾਲਾ ਹੈ, ਇਹਦੀ ਵੀਡੀਓ ਮੈਂ ਚੈਨਲ ਤੇ ਅਪਲੋਡ ਕੀਤੀ ਹੋਈ ਹੈ ਜੀ, ਤੁਸੀਂ ਚੈਨਲ ਤੇ ਆ ਕੇ ਦੇਖ ਸਕਦੇ ਹੋ। ਤੇ ਲਓ ਜੀ, ਇਹਨੂੰ ਕਰ ਦਾਂਗੇ ਮਿਕਸ ਹੁਣ, ਠੀਕ ਹੈ ਜੀ। ਤੇ ਆਲੂ ਵੀ ਆਪਣੇ ਤਕਰੀਬਨ ਅੱਧੇ ਤੋਂ ਵੱਧ ਪੱਕ ਚੁੱਕੇ ਆ ਤੇ ਜਿਹੜੀ ਬੀਨਸ ਹੈ ਉਹ ਵੀ ਆਪਾਂ ਨੇ ਸੱਠ ਪਰਸੈਂਟ ਪਕਾ ਲਈ ਤੀ। ਤੇ ਹੁਣ ਆਪਾਂ ਸੇਕ ਆ ਜਿਹੜਾ ਫੇਰ ਮੀਡੀਅਮ ਕਰਾਂਗੇ ਤੇ ਇਹਨੂੰ ਆ ਜਿਹੜਾ, ਠੀਕ ਹੈ ਜੀ, ਪੰਜ ਤੋਂ ਛੇ ਮਿੰਟਾਂ ਹੋਰ ਪਕਾਵਾਂਗੇ ਤੇ ਢੱਕ ਕੇ, ਤੇ ਵਿੱਚ ਵਿੱਚ ਮੈਂ ਹਿਲਾਉਣਾ ਇਹ ਜ਼ਰੂਰੀ ਹੈ ਸਬਜ਼ੀ, ਠੀਕ ਹੈ ਜੀ, ਤਾਂ ਜੋ ਸਬਜ਼ੀ ਹੈ ਜਿਹੜੀ ਉਹ ਥੱਲੇ ਨਾ ਲੱਗੇ। ਤੇ ਲਓ ਜੀ, ਇਹਨੂੰ ਚਾਰ ਪੰਜ ਮਿੰਟ ਹੋਰ ਪਕਾ ਲਾਂਗੇ। ਤੇ ਲਓ ਜੀ, ਥੋੜ੍ਹੀ ਜਿਹੀ ਐਡ ਕਰਾਂਗੇ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ। ਸਬਜ਼ੀ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਕਿੰਨਾ ਪਿਆਰਾ ਆਇਆ ਏ। ਤੇ ਲਓ ਜੀ, ਇਹਨੂੰ ਪਕਾਉਂਦੇ ਹਾਂ ਹੁਣ ਆਪਾਂ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਹੈ ਜੀ, ਠੀਕ ਹੈ ਜੀ। ਆਹ ਦੇਖੋ ਕਿੰਨਾ ਪਿਆਰਾ ਸਬਜ਼ੀ ਦਾ ਕਲਰ ਜਿਹੜਾ ਉਹ ਆਇਆ ਤੇ ਘੀ ਵੀ ਛੱਡ ਚੁੱਕੀ ਹੈ ਜੀ ਸਬਜ਼ੀ ਤੇਲ। ਤੇ ਲਓ ਜੀ, ਗੈਸ ਕਰਦੇ ਹਾਂ ਹੁਣ ਆਪਾਂ ਬੰਦ ਤੇ ਸਬਜ਼ੀ ਤੇ ਪਾਉਂਦੇ ਹਾਂ ਹਰਾ ਧਨੀਆ, ਠੀਕ ਹੈ ਜੀ, ਬਰੀਕ ਕੱਟਿਆ ਹੋਇਆ, ਤੇ ਨਾਲੇ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ ਪਲੇਟ 'ਚ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ। ਆ ਦੇਖੋ ਜੀ, ਕਿੰਨੀ ਪਿਆਰੀ ਸਬਜ਼ੀ ਬਣੀ ਆ ਆਲੂ ਤੇ ਬੀਨਸ ਦੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਤੇ ਇੱਧਰ ਸਬਜ਼ੀ ਖਾਣੇ ਵਾਲੇ ਬੰਦੇ ਵੀ ਆ ਗਏ ਸਕੂਲ ਤੇ। ਸਤਿ ਸ੍ਰੀ ਅਕਾਲ ਕਰ ਦਿਓ ਬਾਈ ਸਾਰਿਆਂ ਨੂੰ।
ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪੇਪਰ ਹੋ ਗਿਆ ਅੱਜ?
ਹੋ ਗਿਆ।
ਵਧੀਆ ਹੋਇਆ ਤਾਂ?
ਹੋ ਗਿਆ।
ਕਿ ਚੈਨਲ ਸਬਸਕ੍ਰਾਈਬ ਕਰੋ ਜੀ।
ਚੈਨਲ ਸਬਸਕ੍ਰਾਈਬ ਕਰੋ ਜੀ।
ਪਾਣੀ ਪੀ ਲਿਆ?
ਹਾਂ।
ਲੈ ਰੋਟੀ ਖਾਈ ਤੀ? ਤੇ ਲਓ ਜੀ, ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।